Real Fact News ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, ਇਸ ਵਕਤ ਅਸੀਂ ਬਿਲਾਸਪੁਰ ਦੇ ਵਿੱਚ ਮੌਜੂਦ ਹੈ, ਸੇਕਰਡ ਹਾਰਟ ਯੂਨੀਵਰਸਲ ਸਕੂਲ ਬਿਲਾਸਪੁਰ, ਔਰ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ ਕਿ ਨੰਨੇ ਮੁੰਨੇ ਬੱਚੇ ਜਿਹੜੇ ਸਟੂਡੈਂਟਸ ਸੇਕਰਡ ਹਾਰਟ ਸਕੂਲ ਦੇ, ਉਹਨਾਂ ਦੇ ਹੱਥ ਦੇ ਵਿੱਚ ਬੜੇ ਸੋਹਣੇ ਜਿਹੜੇ ਪਲਾਂਟ ਨੇ, ਬੂਟੇ ਨੇ, ਔਰ ਇਹ ਬਹੁਤ ਵਧੀਆ ਉੱਦਮ ਹੈ ਜਿਹੜਾ ਸਕੂਲ ਵੱਲੋਂ ਕੀਤਾ ਜਾ ਰਿਹਾ ਹੈ। ਔਰ ਮੇਰੇ ਨਾਲ ਪ੍ਰਿੰਸੀਪਲ ਸਰ ਮੌਜੂਦ ਨੇ, ਗਗਨਦੀਪ ਸਿੰਘ ਜੀ, ਆਪਾਂ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਗਗਨਦੀਪ ਜੀ, ਬੜੇ ਸੋਹਣੇ ਲੱਗ ਰਹੇ ਆ, ਪਿਆਰੇ ਪਿਆਰੇ ਬੱਚੇ ਤੇ ਛੋਟੇ ਛੋਟੇ ਹੱਥਾਂ 'ਚ ਪਲਾਂਟਸ ਨੇ। ਇਹ ਕੀ ਉਪਰਾਲਾ ਕੀਤਾ ਜਾ ਰਿਹਾ ਹੈ?
ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਮੀਡੀਆ ਦੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ ਕਿ ਡੀਸੀ ਸਾਹਿਬ ਦੇ ਹੁਕਮਾਂ ਅਨੁਸਾਰ "एक पेड़ माँ के साथ", ਇਸ ਮੁਹਿੰਮ ਦੇ ਤਹਿਤ ਅਸੀਂ ਸਾਰੇ ਸਕੂਲ ਦੇ ਬੱਚਿਆਂ ਨੂੰ ਅਸੀਂ ਇੱਕ ਇੱਕ ਬੂਟਾ ਲਾਉਣ ਦੇ ਲਈ ਅਪੀਲ ਕੀਤੀ ਹੈ। ਮਾਰਨਿੰਗ ਅਸੈਂਬਲੀ ਦੇ ਵਿੱਚ ਬੱਚਿਆਂ ਨੂੰ ਦੱਸਿਆ ਗਿਆ ਕਿ ਕਿਵੇਂ ਤੁਸੀਂ ਬੂਟਿਆਂ ਨੂੰ ਪਾਲਣਾ ਗਾ। ਕੱਲਾ ਲਗਾਉਣਾ ਹੀ ਮੇਨ ਗੱਲ ਨਹੀਂ ਹੈਗੀ, ਬੂਟਿਆਂ ਨੂੰ ਪਾਲਣਾ ਉਸ ਤੋਂ ਵੀ ਵੱਡੀ ਜ਼ਿੰਮੇਵਾਰੀ ਹੈ। ਤਾਂ ਉਸ ਦੇ ਲਈ ਅਸੀਂ ਬੱਚਿਆਂ ਨੂੰ ਮੋਟੀਵੇਟ ਕਰਨ ਦੇ ਲਈ, ਇੱਕ ਇਹਨਾਂ ਨੂੰ ਇਨਸਪਾਇਰ ਕਰਨ ਦੇ ਲਈ ਇਹ ਕਿਹਾ ਕਿ ਜਿਹੜੇ ਬੱਚੇ ਵਧੀਆ ਤਰੀਕੇ ਨਾਲ ਬੂਟੇ ਪਾਲਣਗੇ ਜਾਂ ਵੱਧ ਬੂਟੇ ਪਾਲਣਗੇ, ਉਹਨਾਂ ਨੂੰ ਅਸੀਂ ਸਕੂਲ ਵੱਲੋਂ ਆਨਰ ਕਰਾਂਗੇ, ਸਟੇਜ ਤੋਂ ਆਨਰ ਕਰਾਂਗੇ, ਤਾਂ ਕਿ ਸਾਡੇ ਬੱਚੇ ਪਹਿਲਾਂ ਤੋਂ ਹੀ ਕਾਫੀ ਜਾਗਰੂਕ ਆ। ਤੁਸੀਂ ਮਾਹੌਲ ਦੇਖ ਹੀ ਸਕਦੇ ਹੋ ਸਾਡੇ ਸਕੂਲ ਦਾ।
ਬੜੀ ਗ੍ਰੀਨਰੀ ਹੈ ਜੀ।
ਬੜਾ ਹਰਿਆ ਭਰਿਆ ਮਾਹੌਲ ਆ। ਤਾਂ ਉਹਦੇ ਵਿੱਚ ਸਾਡੇ ਜਿਹੜੇ ਮਾਲੀ ਆ, ਭੋਲਾ ਸਿੰਘ ਜੀ, ਜੱਸੂ, ਉਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ। ਸਾਡੀ ਮੈਨੇਜਮੈਂਟ ਵੱਲੋਂ ਹਰ ਵਕਤ ਸਾਨੂੰ ਮੋਟੀਵੇਟ ਕੀਤਾ ਜਾਂਦਾ ਕਿ ਵੱਧ ਤੋਂ ਵੱਧ ਪਲਾਂਟੇਸ਼ਨ ਕਰਵਾਓ। ਕਦੇ ਵੀ ਉਹਨਾਂ ਵੱਲੋਂ ਸਾਨੂੰ ਰੋਕਿਆ ਨਹੀਂ ਗਿਆ। ਅਸੀਂ ਬੂਟਿਆਂ ਤੇ ਹਰ ਸਾਲ ਕਾਫੀ ਪੈਸਾ ਅਸੀਂ ਖਰਚ ਕਰਦੇ ਆ ਸਕੂਲ ਵੱਲੋਂ। ਹਰ ਸਾਲ ਅਸੀਂ ਟੀਚਰ ਡੇ ਤੇ ਬੱਚਿਆਂ ਨੂੰ ਔਰ ਟੀਚਰਸ ਨੂੰ ਅਸੀਂ ਪਲਾਂਟਸ ਡਿਸਟ੍ਰੀਬਿਊਟ ਕਰਦੇ ਆ। ਸੋ ਇੱਕ ਛੋਟਾ ਜਿਹਾ ਉਪਰਾਲਾ ਅਸੀਂ ਦੁਬਾਰੇ ਫਿਰ ਇਹ ਕੀਤਾ ਗਿਆ, ਡੀਸੀ ਸਾਹਿਬ ਦਾ, ਡੀਓ ਦਾ ਔਰ ਸਾਡੇ ਜੋ ਬਹੁਤ ਹੀ ਸਤਿਕਾਰਯੋਗ ਨਿਰਮਲ ਸਿੰਘ ਜੀ, ਜਿਹੜੇ ਇਸ ਨੋਡਲ ਦੇ ਇੰਚਾਰਜ ਆ, ਉਹਨਾਂ ਦੇ ਯਤਨਾਂ ਸਦਕਾ ਤੇ ਸਾਡੇ ਮੈਨੇਜਰ ਪ੍ਰਗਟ ਸਿੰਘ ਜੀ, ਇਹਨਾਂ ਦੇ ਉਦਮ ਸਦਕਾ, ਸਾਰੇ ਸਾਡੇ ਸਕੂਲ ਦੇ ਸਟਾਫ ਦੀ ਮਿਹਨਤ ਸਦਕਾ ਅਸੀਂ ਇਹ ਅੱਜ ਬੂਟੇ ਬੱਚਿਆਂ ਨੂੰ ਪ੍ਰੋਵਾਈਡ ਕਰ ਰਹੇ ਹਾਂ, ਸਾਰੇ ਸਟਾਫ ਨੂੰ ਪ੍ਰੋਵਾਈਡ ਕਰ ਰਹੇ ਹਾਂ।
ਬਹੁਤ ਬਹੁਤ ਮੁਬਾਰਕਾਂ ਜੀ। ਮੇਰੇ ਖਿਆਲ ਦੇ ਵਿੱਚ ਇਹ ਸਭ ਤੋਂ ਵਧੀਆ ਆਈਡੀਆ ਹੈ, ਕਿਉਂਕਿ ਜੇ ਆਉਣ ਵਾਲੀ ਜਨਰੇਸ਼ਨ ਇਹਨਾਂ ਨੂੰ ਪਤਾ ਹੋਏਗਾ ਕਿ ਅਸੀਂ ਆਪਣੇ ਵਾਤਾਵਰਨ ਨੂੰ ਕਿਵੇਂ ਸਾਫ਼ ਸੁਥਰਾ ਰੱਖਣਾ ਹੈ ਔਰ ਪਲਾਂਟਸ ਜਿਹੜੀ ਅੱਜ ਜਿਵੇਂ ਗਲੋਬਲ ਵਾਰਮਿੰਗ ਨੂੰ ਲੈ ਕੇ ਗੱਲਾਂ ਹੁੰਦੀਆਂ ਔਰ ਸਭ ਤੋਂ ਵਧੀਆ ਜਿਹੜਾ ਪਲਾਂਟਸ ਵੱਧ ਤੋਂ ਵੱਧ ਲਗਾਏ ਜਾਣ ਔਰ ਇਹ ਬੱਚਿਆਂ ਨੂੰ, ਜਿਵੇਂ ਤੁਸੀਂ ਹੁਣੇ ਕਿਹਾ ਕਿ ਅਸੀਂ ਆਨਰ ਵੀ ਕਰਾਂਗੇ ਜਿਹੜੇ ਬੱਚੇ ਸਭ ਤੋਂ ਵਧੀਆ ਇਹਨੂੰ ਗਰੋ ਕਰਨਗੇ। ਔਰ ਬਹੁਤ ਵਧੀਆ ਉੱਦਮ ਹੈ ਜੀ, ਬਹੁਤ ਬਹੁਤ ਮੁਬਾਰਕਬਾਦ। ਉਮੀਦ ਕਰਦੇ ਹਾਂ ਕਿ ਤੁਸੀਂ ਵੀ ਜਿਹੜਾ ਇਹ ਆਪਣਾ ਯੋਗਦਾਨ ਪਾ ਰਹੇ ਹੋ ਗ੍ਰੀਨ ਐਨਵਾਇਰਮੈਂਟ ਦੇ ਵਿੱਚ ਔਰ ਇਹ ਵੀ ਸਫਲ
ਸੋ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਮੈਂ ਪੰਜਾਬ ਦੇ, ਇੰਡੀਆ ਦੇ ਹਰ ਪਰਸਨ ਨੂੰ ਇਹ ਬੇਨਤੀ ਕਰੂੰਗਾ, ਅਪੀਲ ਕਰੂੰਗਾ ਕਿ ਆਪਾਂ ਆਪਣੇ ਵਾਤਾਵਰਨ ਨੂੰ ਹਰਿਆ ਭਰਿਆ ਬਣਾਈਏ ਔਰ ਹਰੇਕ ਦੀ ਇਹ ਮੋਰਲ ਡਿਊਟੀ ਹੈ। ਮੋਰਲ ਇਹ ਡਿਊਟੀ ਆ ਕਿ ਜੇ ਅਸੀਂ ਸ਼ੁੱਧ ਵਾਤਾਵਰਨ ਚਾਹੁੰਦੇ ਆ, ਅਸੀਂ ਆਕਸੀਜਨ ਲੈਣੀ ਚਾਹੁੰਦੇ ਆ, ਤਾਂ ਸਾਡਾ ਇਹ ਫਰਜ਼ ਬਣਦਾ ਕਿ ਹਰ ਵਿਅਕਤੀ ਘੱਟੋ ਘੱਟ 10 ਪਲਾਂਟ ਲਗਾ ਕੇ ਉਹਨੂੰ ਪਾਲਣ ਦੀ ਜ਼ਿੰਮੇਵਾਰੀ ਅਦਾ ਕਰੇ, ਤਾਂ ਕਿ ਅਸੀਂ ਜਿਹੜੀ ਇਹ ਮੁਹਿੰਮ "एक पेड़ माँ के साथ", ਇਸ ਮੁਹਿੰਮ ਨੂੰ ਅਸੀਂ ਸਫਲ ਬਣਾ ਸਕੀਏ। ਡੀਸੀ ਸਾਹਿਬ ਦੇ ਹੁਕਮਾਂ ਨੂੰ ਅਸੀਂ ਪੂਰੇ ਯਤਨਾਂ ਦੇ ਨਾਲ ਅਸੀਂ ਪੂਰਾ ਨੇਪਰੇ ਚਾੜ੍ਹ ਸਕੀਏ।
ਜੀ, ਬਹੁਤ ਬਹੁਤ ਮੁਬਾਰਕ।
Thank you sir, thank you.